1 ਮਿੰਟ ਲਾਣਾ ਬਸ।
ਬਿਹਾਰ ਦਾ ਆ ਸਾਈਨ ਕਰ। ਸੁਖਵਿੰਦਰ ਕੌਰ, ਸੁਖਚੈਨ ਕੌਰ, ਸੁਖਚੈਨ ਜਦ ਨਾਲ ਦੀ ਨਾਲ। ਜਸਵਿੰਦਰ ਕੌਰ ਹੈ। ਬਸ ਦਾ ਦੋ ਚਾਰ।
ਅੱਜ ਮੈਨੂੰ ਇਹ ਬੜਾ ਮਾਣ ਪ੍ਰਾਪਤ ਹੋਇਆ ਕਿ ਸਰਬੱਤ ਦਾ ਭਲਾ ਸੰਸਥਾ ਵੱਲੋਂ ਜੋ ਹਰ ਮਹੀਨੇ ਗਰੀਬ ਪਰਿਵਾਰਾਂ ਦੀ ਮਦਦ ਕਰਨ ਲਈ ਚੈੱਕ ਦਿੱਤੇ ਜਾਂਦੇ ਹਨ, ਅੱਜ ਮੈਨੂੰ ਉੱਥੇ ਬੁਲਾਇਆ ਗਿਆ। ਮੈਨੂੰ ਬਹੁਤੀ ਜਾਣਕਾਰੀ ਰਾਜਪੁਰੇ ਦੇ ਯੂਨਿਟ ਬਾਰੇ ਨਹੀਂ ਸੀਗੀ, ਕਿਉਂਕਿ ਪੰਜਾਬ ਦੇ ਵਿੱਚ SBS Oberoi ਦਾ ਨਾਂ ਮੇਰੇ ਖਿਆਲ ਹਰ ਜਿਹੜਾ ਜਾਣਕਾਰ ਸੱਜਣ ਹੈ ਉਸ ਨੂੰ ਪਤਾ ਹੈ। ਇਹਨਾਂ ਨੇ ਪਿਛਲੇ ਸਮੇਂ ਵਿੱਚ ਦੁਬਈ ਦੇ ਵਿੱਚੋਂ ਪੰਜਾਬੀ ਨੌਜਵਾਨਾਂ ਨੂੰ ਮੌਤ ਦੇ ਮੂੰਹ ਚੋਂ ਕੱਢ ਕੇ ਲਿਆਂਦਾ ਵਾਪਸ। ਔਰ ਬਾਕੀ ਇਹਨਾਂ ਦੇ ਬਾਰੇ ਅਖਬਾਰਾਂ ਵਿੱਚ ਬਹੁਤ ਪੜ੍ਹਦੇ ਹੈਗੇ ਆ, ਪਰ ਮੈਨੂੰ ਅੱਜ ਬੜਾ ਜਾਣ ਕੇ ਖੁਸ਼ੀ ਹੋਈ ਹੈ ਕਿ ਸਾਡੇ ਅਮਰਜੀਤ ਪੰਨੂ ਜੀ, ਜੋ ਕਿ ਪੱਤਰਕਾਰ ਵੀ ਹਨ ਔਰ ਰਾਜਪੁਰਾ ਯੂਨਿਟ ਦੇ ਵਿੱਚ ਇਹ ਉਹਨਾਂ ਦੀ ਜਿਹੜੀ ਯੂਨਿਟ ਚਲਾ ਰਹੇ ਹਨ, ਬਹੁਤ ਹੀ ਖੁਸ਼ੀ ਹੋਈ ਕਿ ਸਹੀ ਮਾਇਨੇ ਦੇ ਵਿੱਚ ਜਿਹੜੀ ਮਾਨਵਤਾ ਦੀ ਸੇਵਾ ਹੈ ਉਹ ਇਹ ਸੰਸਥਾ ਕਰ ਰਹੀ ਹੈ। ਮੈਂ ਅੱਜ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜੇ ਤੁਹਾਡੇ ਆਸ-ਪਾਸ ਕੋਈ ਐਸਾ ਪਰਿਵਾਰ ਹੈਗਾ ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰਤਮੰਦ ਹੈਗਾ, ਉਹਦੀ ਜਾਣਕਾਰੀ ਜਿਹੜੀ ਹੈਗੀ ਹੈ ਸਾਡੇ ਪੰਨੂ ਸਾਹਿਬ ਨੂੰ ਦਿਓ, ਤਾਂ ਜੋ ਇਹ ਉਹਨਾਂ ਪਰਿਵਾਰਾਂ ਨੂੰ ਵੀ ਮਦਦ ਮੁਹੱਈਆ ਕਰਵਾ ਸਕਣ।
ਹਾਂਜੀ ਸਰ।
ਇਸ ਸੰਸਥਾ ਦੇ ਆਗੂ SBS Oberoi ਦੇ ਜਿੱਥੇ ਮੈਂ ਧੰਨਵਾਦ ਕਰਦਾ ਹਾਂ, ਉੱਥੇ ਮੈਂ ਵਾਹਿਗੁਰੂ ਅੱਗੇ ਇਹ ਵੀ ਪ੍ਰਾਰਥਨਾ ਕਰਦਾ ਕਿ ਇਹ ਜਿਹੀ ਸ਼ਖਸੀਅਤ ਨੂੰ ਲੰਬੀ ਉਮਰ ਦੇਵੇ ਔਰ ਹੋਰ ਜ਼ਿਆਦਾ ਇਹਨਾਂ ਨੂੰ ਖਿਮਤਾ ਦੇਵੇ ਕਿ ਵੱਧ ਚੜ੍ਹ ਕੇ ਜਿਹੜੀ ਇਹ ਮਾਨਵਤਾ ਦੀ ਸੇਵਾ ਕਰਨ ਔਰ ਲੋਕਾਂ ਨੂੰ ਜਿਹੜੀ ਹੈਗੀ ਹੈ ਰਾਹਤ ਮਿਲ ਸਕੇ।